ਪਿੰਡਾਂ ਦੇ ਵਿੱਚ ਮਾਹੌਲ ਇਹੀ ਹੈ ਜੀ ਵੀ ਸਾਰੇ ਚਾਹੁੰਦੇ ਨੇ ਸਾਡੇ ਕਾਨੂੰਨ ਨੇ ਜਿਹੜੇ ਪਾਸ ਹੋਣ, ਸਾਨੂੰ ਸਾਰਾ ਕੁਝ ਹੱਕ ਮਿਲਣ ਸਾਡੇ। ਵੀ ਇੱਕ ਕਿਸਾਨ ਹੈ, ਉਹ ਖੇਤੀ ਕਰਦਾ ਹੈਗਾ ਤੇ ਉਦੋਂ ਦੁੱਗਣਾ ਤਾਂ ਉਹਦਾ ਉਹਦੇ ਉੱਪਰ ਖਰਚ ਹੋ ਜਾਂਦਾ ਹੈਗਾ, ਵੀ ਸਾਨੂੰ ਵੀ ਕੁਝ ਬਚਤ ਹੋਣੀ ਚਾਹੀਦੀ ਹੈਗੀ। ਤੇ ਅਸੀਂ ਵੀ ਚਾਹੁੰਦੇ ਆਂਗੇ ਵੀ ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਹੋਣ। ਡੱਲੇਵਾਲ ਸਾਹਿਬ ਜੀ ਨੂੰ ਅਸੀਂ ਸਲਾਮ ਕਰਦੇ ਆਂਗੇ ਜੋ ਸਾਡੇ ਖਾਤਰ ਐਡਾ ਵੱਡਾ ਰਿਸਕ ਲੈ ਕੇ ਬੈਠੇ ਨੇ।
ਮੀਂਹ ਚਾਹੇ ਕਿੰਨਾ ਵੀ ਹੈ, ਲੇਕਿਨ ਜਿਹੜਾ ਸਾਡਾ ਜਰਨੈਲ ਜਗਜੀਤ ਸਿੰਘ ਡੱਲੇਵਾਲ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, 28 ਦਿਨ ਹੋ ਗਏ ਆ, ਉਹ ਤਿਲ ਤਿਲ ਕੇ ਸ਼ਹਾਦਤ ਦੀ ਔਰ ਜਾ ਰਿਹਾ ਆਪਣੀਆਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ। ਉਹ ਵੀ ਇੱਕ ਬਹੁਤ ਵੱਡਾ ਸਿਰੜ ਹੈ। ਉਹਨੂੰ ਦੇਖਦੇ ਹੋਏ ਸਾਡੀਆਂ ਭੈਣਾਂ ਮੀਂਹ ਦੇ ਵਿੱਚ ਵੀ ਇੱਥੇ ਮੋਰਚੇ 'ਤੇ ਪਹੁੰਚੀਆਂ ਨੇ।
ਤੁਸੀਂ ਦੇਖ ਰਹੇ ਹੋ the unmute, ਮੈਂ ਹਾਂ ਹਰਮਿੰਦਰ ਸਿੰਘ। ਇਸ ਵਕਤ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੇ ਮੌਜੂਦ ਹਾਂ। ਤੇਜ਼ ਮੀਂਹ ਦੇ ਬਾਵਜੂਦ ਵੀ ਕਿਸਾਨ ਬੀਬੀਆਂ ਵੱਲੋਂ ਅੱਜ ਮੋਰਚੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ। ਪਿੰਡ ਕੋਰੀਆਂ ਹੈ, ਮਾਲਵੇ ਦਾ ਖਿੱਤਾ ਹੈ। ਲਗਾਤਾਰ ਮਾਲਵੇ ਦੇ ਲੋਕ ਇਸ ਅੰਦੋਲਨ ਦਾ ਹਿੱਸਾ ਬਣ ਰਹੇ ਨੇ। ਤਾਂ ਜਿੱਥੇ ਲੋਕ ਹਿੱਸਾ ਬਣ ਰਹੇ ਨੇ, ਲਗਾਤਾਰ ਬੀਬੀਆਂ ਦੀ ਗਿਣਤੀ ਵੀ ਜਿਹੜੀ ਹੈ ਉਹ ਲਗਾਤਾਰ ਅੰਦੋਲਨ ਦੇ ਵਿੱਚ ਵੱਧਦੀ ਜਾ ਰਹੀ ਹੈ। ਲਗਾਤਾਰ ਅੰਦੋਲਨ ਉਸ ਦਿਨ ਤੋਂ ਵਧਣਾ ਸ਼ੁਰੂ ਹੁੰਦਾ ਜਦੋਂ 25 ਤਰੀਕ ਨੂੰ ਰਾਤ ਨੂੰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਕੁਝ ਪ੍ਰਸ਼ਾਸਨ ਦੇ ਅਧਿਕਾਰੀ ਮੁਲਾਕਾਤ ਕਰਦੇ ਹਨ, ਤਾਂ ਸਵੇਰੇ ਤੜਕੇ ਉਹਨਾਂ ਨੂੰ ਇੱਥੋਂ ਡਿਟੇਨ ਕਰ ਲਿਆ ਜਾਂਦਾ, ਤਾਂ ਅਗਲੇ ਦਿਨ ਲੋਕਾਂ ਦਾ ਵੱਡਾ ਹਜੂਮ ਖਨੌਰੀ ਵੱਲ ਨੂੰ ਕੂਚ ਕਰਦਾ ਹੈ। ਤਾਂ ਇਸ ਵਕਤ ਖਨੌਰੀ ਜਿਹੜਾ ਹੈ ਕਿਸਾਨ ਅੰਦੋਲਨ ਦਾ ਵੱਡਾ ਜਿਹੜਾ ਅੰਦੋਲਨ ਹੈ ਖਨੌਰੀ ਉੱਤੇ ਕੀਤਾ ਜਾ ਰਿਹਾ। ਤਾਂ ਕੁਝ ਬੀਬੀਆਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਭੈਣ ਜੀ, ਕਿੱਥੋਂ ਆਏ ਹੋ?
ਅਸੀਂ ਕੌਰੀਆਂ ਤੋਂ ਆਏ ਹਾਂ ਜੀ।
ਕੀ ਨਾਂ ਤੁਹਾਡਾ?
ਕੁਲਵਿੰਦਰ ਕੌਰ।
ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਡਟੇ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਦੇ ਉੱਪਰ ਨੇ, ਮਰਨ ਵਰਤ ਉਹਨਾਂ ਨੇ ਰੱਖਿਆ ਹੋਇਆ ਹੈ। ਤਾਂ ਸਮੀਖਿਆ ਕਰਦੇ ਹੋ ਥੋੜ੍ਹੀ ਕਿ ਪਿੰਡਾਂ ਦੇ ਵਿੱਚ ਜਿਹੜਾ ਮਾਹੌਲ ਹੈ, ਤੁਸੀਂ ਲਗਾਤਾਰ ਪਿੰਡਾਂ ਤੋਂ ਆ ਰਹੇ ਹੋ, ਤਾਂ ਪਿੰਡਾਂ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ ਬਣਿਆ ਹੋਇਆ ਹੈ?
ਪਿੰਡਾਂ ਦੇ ਵਿੱਚ ਮਾਹੌਲ ਇਹੀ ਹੈ ਜੀ ਵੀ ਸਾਰੇ ਚਾਹੁੰਦੇ ਨੇ ਸਾਡੇ ਕਾਨੂੰਨ ਨੇ ਜਿਹੜੇ ਪਾਸ ਹੋਣ, ਸਾਨੂੰ ਸਾਰਾ ਕੁਝ ਹੱਕ ਮਿਲਣ ਸਾਡੇ। ਵੀ ਇੱਕ ਕਿਸਾਨ ਹੈ, ਉਹ ਖੇਤੀ ਕਰਦਾ ਹੈਗਾ ਤੇ ਉਦੋਂ ਦੁੱਗਣਾ ਤਾਂ ਉਹਦਾ ਉਹਦੇ ਉੱਪਰ ਖਰਚ ਹੋ ਜਾਂਦਾ ਹੈਗਾ, ਵੀ ਸਾਨੂੰ ਵੀ ਕੁਝ ਬਚਤ ਹੋਣੀ ਚਾਹੀਦੀ ਹੈਗੀ। ਤੇ ਅਸੀਂ ਵੀ ਚਾਹੁੰਦੇ ਆਂਗੇ ਵੀ ਸਾਡੀਆਂ ਸਾਰੀਆਂ ਮੰਗਾਂ ਪੂਰੀਆਂ ਹੋਣ। ਡੱਲੇਵਾਲ ਸਾਹਿਬ ਜੀ ਨੂੰ ਅਸੀਂ ਸਲਾਮ ਕਰਦੇ ਆਂਗੇ ਜੋ ਸਾਡੇ ਖਾਤਰ ਐਡਾ ਵੱਡਾ ਰਿਸਕ ਲੈ ਕੇ ਬੈਠੇ ਨੇ ਉਰੇ। ਬਸ ਜੀ।
ਪਿੰਡਾਂ ਦੇ ਵਿੱਚ ਇੱਕ ਗੱਲਬਾਤ ਚੱਲ ਰਹੀ ਹੈ, ਖਨੌਰੀ ਚੱਲੋ, ਤਾਂ ਕੀ ਤੁਹਾਡੇ ਪਿੰਡ ਦੇ ਵਿੱਚ ਵੀ ਇਦਾਂ ਦੀ ਮੂਵਮੈਂਟ ਸੀ ਕਿ ਲੋਕ ਗੱਲਬਾਤ ਕਰਦੇ ਸੀ ਤੁਹਾਡੇ ਨਾਲ ਕਿ ਖਨੌਰੀ ਜਾਣਾ ਚਾਹੀਦਾ ਸਾਨੂੰ?
ਹਾਂਜੀ ਹਾਂਜੀ ਹਾਂ, ਅਸੀਂ ਖੁਦ ਵੀ ਇਹੀ ਸੋਚ ਹੈ ਸਾਡੀ ਵੀ ਅਸੀਂ ਆਈਏ ਰੋਜ਼, ਜਿੰਨਾ ਕੁ ਸਾਤੋਂ ਆਇਆ ਜਾਵੇ, ਕਿਉਂ ਅਸੀਂ ਘਰਾਂ ਚੋਂ ਨਿਕਲਾਂਗੇ ਤਾਂ ਹੀ ਤਾਂ ਸਾਡਾ ਕੋਈ ਹੱਲ ਹੋਊਗਾ ਜੀ।
ਭੈਣ ਜੀ, ਤੁਹਾਡਾ ਕੀ ਨਾਂ?
ਅਸੀਂ ਕੁਲਵਿੰਦਰ ਜੀ।
ਕੁਲਵਿੰਦਰ ਜੀ, ਘਰਾਂ ਦੇ ਵਿੱਚ ਵੀ ਬਹੁਤ ਸਾਰੇ ਕੰਮਕਾਰ ਨੇ, ਤੁਸੀਂ ਕੰਮਕਾਰ ਛੱਡ ਕੇ ਰੋਜ਼ ਆਉਂਦੇ ਹੋ, ਤਾਂ ਕਿਸਾਨੀ ਜਜ਼ਬਾ ਜਿਹੜਾ ਹੈ, ਕਿਸਾਨੀ ਮੰਗਾਂ ਨੂੰ ਲੈ ਕੇ ਤੁਹਾਡੇ ਦਿਲ ਦੇ ਅੰਦਰ ਵਲਵਲੇਵੇਂ ਜਿਹੜੇ ਨੇ ਉਹ ਪੂਰੀ ਤਰ੍ਹਾਂ ਠਾਠਾ ਮਾਰ ਰਹੇ ਹੋਣਗੇ, ਤਾਂ ਹੀ ਕਿਸਾਨ ਅੰਦੋਲਨ ਵੱਲ ਨੂੰ ਤੁਸੀਂ ਮੂਵਮੈਂਟ ਕਰਦੇ ਹੋ।
ਹਾਂਜੀ ਹਾਂਜੀ।
ਤਾਂ ਪਿੰਡਾਂ ਦੇ ਵਿੱਚ ਤੁਹਾਡੇ ਆਲੇ ਦੁਆਲੇ ਦੇ ਵਿੱਚ ਖਨੌਰੀ ਚਲੋ ਦੀ ਮੂਵਮੈਂਟ ਕਿੱਦਾਂ ਦੀ ਹੈ?
ਇੱਦਾਂ ਦੀ ਹੈ ਜੀ, ਸਾਰੇ ਕਹਿੰਦੇ ਨੇ ਵੀ ਹਾਂ ਖਨੌਰੀ ਚਲੋ, ਤਾਂ ਹੀ ਆਪਦੇ ਹੱਕ ਮਿਲਣਗੇ। ਕਹਿੰਦਾ ਘਰੇ ਬੈਠ ਕੇ ਤਾਂ ਹੱਕ ਮਿਲ ਨਹੀਂ ਸਕਦੇ।
ਤੇ ਅਸੀਂ ਆਪਦੇ ਹੱਕਾਂ ਵਾਸਤੇ ਹੀ ਲੜਦੇ ਹਾਂ ਜੀ। ਬਾਕੀ ਦਾ ਜਗਜੀਤ ਸਿੰਘ ਡੱਲੇਵਾਲ ਦੀ ਇਹਦੀ ਵੀ ਅਸੀਂ ਸਲਾਮਤੀ ਚਾਹੁੰਦੇ ਹਾਂ, ਠੀਕ ਹੈ ਨਾ? ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਹਾਂ ਇਹਨਾਂ ਨੂੰ ਵੀ ਸਲਾਮਤੀ ਮਿਲੇ ਤੇ ਅਸੀਂ ਜੰਗ ਜਿੱਤ ਕੇ ਫਤਿਹ ਹੋ ਕੇ ਘਰੇ ਜਾਈਏ।
ਜੇਕਰ ਡੱਲੇਵਾਲ ਸਾਹਿਬ ਦੀ ਇੱਥੇ ਸ਼ਹਾਦਤ ਹੋ ਜਾਂਦੀ ਹੈ ਤਾਂ ਫਿਰ ਅੱਗੇ ਦੀ ਜਿਹੜੀ ਹੈ ਅੰਦੋਲਨ ਉਹ ਪਹਿਲਾਂ ਨਾਲੋਂ ਵੱਡਾ ਹੋਵੇਗਾ, ਜਾਂ ਫਿਰ ਲੋਕ ਇਹ ਸੋਚਣਗੇ ਕਿ ਡੱਲੇਵਾਲ ਸਾਹਿਬ ਨੂੰ ਸਰਕਾਰ ਨੇ ਉਹਨਾਂ ਦੀ ਸ਼ਹਾਦਤ ਲੈ ਲਈ ਹੈ ਤਾਂ ਅੰਦੋਲਨ ਜਿਹੜਾ ਹੈ ਉਹ ਪੀਸਫੁਲੀ ਖਤਮ ਹੋ ਜਾਵੇਗਾ?
ਹਾਂਜੀ ਹਾਂਜੀ, ਇਹ ਤਾਂ ਹੋਊਗਾ, ਹੋਊਗਾ ਜੀ, ਇਹ ਤਾਂ ਵੱਡਾ ਹੋਊਗਾ ਜੀ।
ਵੱਡਾ ਹੋਵੇਗਾ। ਮਾਤਾ ਜੀ, ਤੁਹਾਡਾ ਕੀ ਨਾਂ?
ਸਿੰਦਰ ਕੌਰ ਜੀ, ਸਿੰਦਰ ਕੌਰ ਜੀ।
ਸਿੰਦਰਵੀਰ ਜੀ, ਘਰ ਤੋਂ ਚੱਲ ਕੇ ਆਉਂਦੇ ਹੋ ਰੋਜ਼, ਘਰੇ ਬੱਚੇ ਵੀ ਹੋਣਗੇ, ਬਜ਼ੁਰਗ ਵੀ ਹੋਣਗੇ, ਉਹਨਾਂ ਦੀ ਦੇਖ ਰੇਖ ਦੀ ਜ਼ਿੰਮੇਵਾਰੀ ਵੀ ਮਹਿਲਾਵਾਂ ਦੀ ਹੁੰਦੀ ਹੈ, ਤਾਂ ਫਿਰ ਅੰਦੋਲਨ ਦੇ ਵਿੱਚ ਸਾਰਾ ਦਿਨ ਦੇ ਕੇ ਤੁਸੀਂ ਵਾਪਸ ਮੁੜਦੇ ਹੋ, ਤਾਂ ਕਿਸਾਨੀ ਜਜ਼ਬਾ ਤੁਹਾਨੂੰ ਇੱਥੇ ਲੈ ਆਉਂਦਾ ਕਿ ਸਾਨੂੰ ਜਾਣਾ ਚਾਹੀਦਾ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੇ?
ਹਾਂਜੀ ਹਾਂਜੀ ਹਾਂਜੀ। ਜਾਣਾ ਚਾਹੀਦਾ ਜੀ ਸਾਨੂੰ, ਤਾਂ ਕਰਕੇ ਅਸੀਂ ਆਉਂਦੇ ਹਾਂ ਹੱਕਾਂ ਖਾਤਰ ਜੀ। ਸਾਨੂੰ ਆਉਣਾ ਵੀ ਚਾਹੀਦਾ ਜੀ। ਅਸੀਂ ਆਏ ਦਾਏ ਭੈਣਾਂ ਵੀ ਇਕੱਠੀਆਂ ਕਰਕੇ ਲੈ ਕੇ ਆਉਂਦੇ ਹਾਂ ਵੀ ਚਲੋ ਚੱਲਾਂਗੇ ਫਿਰ ਖਨੌਰੀ ਬਾਰਡਰ 'ਤੇ।
ਕਿਹੜੀ ਯੂਨੀਅਨ ਨਾਲ ਜੁੜੇ ਹੋਏ ਤੁਸੀਂ?
ਆਜ਼ਾਦ।
ਜਦ ਜੀ।
ਆਜ਼ਾਦ ਦੇ ਨਾਲ।
ਆਜ਼ਾਦ।
ਹਾਂਜੀ ਹਾਂਜੀ।
ਇੱਕ ਹੋਰ ਭੈਣ ਜੀ ਨੇ। ਭੈਣ ਜੀ, ਕੀ ਨਾਂ ਤੁਹਾਡਾ?
ਰਾਜਵਿੰਦਰ ਕੌਰ ਜੀ।
ਰਾਜਵਿੰਦਰ ਜੀ, ਪਿੰਡਾਂ ਦੇ ਵਿੱਚ ਕੀ ਮਾਹੌਲ ਹੈ? ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ, ਤਾਂ ਪਿੰਡਾਂ ਦੇ ਲੋਕ ਕੀ ਸੋਚਦੇ ਨੇ,
ਵੈਸੇ ਜੀ ਬੁਰਾ ਹਾਲ ਆ ਪਿੰਡਾਂ 'ਚ।
ਕੀ ਸੋਚਦੇ ਕੀ ਨੇ?
ਬਸ ਅਸੀਂ ਸੋਚਦੇ ਨੇ ਵੀ ਅਸੀਂ ਉੱਥੇ ਜਾਈਏ ਇਕੱਠੇ ਹੋ ਕੇ, ਹੋਰ ਦੋ ਚਾਰ ਭੈਣਾਂ ਨੂੰ ਹੋਰ ਬੁਲਾਈਏ, ਐਂ ਸੋਚ ਕੇ ਅਸੀਂ।
ਤਾਂ ਸਾਡੇ ਨਾਲ ਵੱਡੇ ਕਿਸਾਨ ਆਗੂ ਲਖਵਿੰਦਰ ਜੀ ਵੀ ਇੱਥੇ ਮੌਜੂਦ ਸੀਗੇ। ਲਖਵਿੰਦਰ ਜੀ ਆਓ, ਲਖਵਿੰਦਰ ਜੀ ਨਾਲ ਗੱਲਬਾਤ ਕਰਦੇ ਹਾਂ। ਲਖਵਿੰਦਰ ਜੀ, ਕਿਵੇਂ ਅੰਦੋਲਨ ਜਿਹੜਾ ਹੈ, ਮੀਂਹ ਬਹੁਤ ਜ਼ਿਆਦਾ ਹੈ ਅੱਜ ਪਿਆ ਹੈ, ਫਿਰ ਵੀ ਜਿਹੜਾ ਇੱਥੇ ਆ ਜਾਓ ਥੋੜ੍ਹਾ, ਤਾਂ ਫਿਰ ਵੀ ਜਿਹੜਾ ਅੰਦੋਲਨ ਹੈ ਉਸ ਵਿੱਚ ਮਹਿਲਾਵਾਂ ਦੀ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਭੂਮਿਕਾ ਬਹੁਤ ਵੱਡੀ ਹੈ, ਲੋਕ ਪਰ ਬਹੁਤ ਜ਼ਿਆਦਾ ਮੀਂਹ ਦੇ ਵਿੱਚ ਵੀ ਇੱਧਰ ਨੂੰ ਖਨੌਰੀ ਬਾਰਡਰ ਵੱਲ ਨੂੰ ਕੂਚ ਕਰ ਰਹੇ ਨੇ।
ਦੇਖੋ, ਰਾਤ ਦੀ ਬਰਸਾਤ ਹੋ ਰਹੀ 2 ਵਜੇ ਦੀ, ਮੀਂਹ ਚਾਹੇ ਕਿੰਨਾ ਵੀ ਹੈ, ਲੇਕਿਨ ਜਿਹੜਾ ਸਾਡਾ ਜਰਨੈਲ ਜਗਜੀਤ ਸਿੰਘ ਡੱਲੇਵਾਲ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, 28 ਦਿਨ ਹੋ ਗਏ ਆ, ਉਹ ਤਿਲ ਤਿਲ ਕੇ ਸ਼ਹਾਦਤ ਦੀ ਔਰ ਜਾ ਰਿਹਾ ਆਪਣੀਆਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ। ਉਹ ਵੀ ਇੱਕ ਬਹੁਤ ਵੱਡਾ ਸਿਰੜ ਹੈ। ਉਹਨੂੰ ਦੇਖਦੇ ਹੋਏ ਸਾਡੀਆਂ ਭੈਣਾਂ ਮੀਂਹ ਦੇ ਵਿੱਚ ਵੀ ਇੱਥੇ ਮੋਰਚੇ 'ਤੇ ਪਹੁੰਚੀਆਂ ਨੇ। ਬੜੇ ਜਥੇ ਧਾਰਮਿਕ ਜਿਹੜੇ ਸਾਡੇ ਸੰਤ ਮਹਾਂਪੁਰਸ਼ ਆ ਰਹੇ ਨੇ, ਖਾਪ ਪੰਚਾਇਤਾਂ ਆ ਰਹੀਆਂ ਨੇ, ਹੋਰ ਜਿਹੜੇ ਵੀ ਆਗੂ ਕੋਈ ਵੀ ਕਿਸੇ ਜਥੇ ਭਰਾਤਰੀ ਜਥੇਬੰਦੀਆਂ ਨਾਲ, ਦੂਸਰੇ ਟਰੇਡ ਯੂਨੀਅਨ ਹੋ ਗਈ ਜਾਂ ਕੋਈ bar association, paramedical staff union, toll plaza union, ਅੱਜ ਵੀ 3-4 ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਪੰਜਾਬ ਦੀਆਂ, ਉਹ ਸਮਰਥਨ ਦੇ ਕੇ ਗਈਆਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ, ਉਹਨੂੰ ਵੀ ਖੁਲਾਸਾ ਕਰਾਂਗੇ।
ਕਿ ਕਿਹੜੀ ਕਿਹੜੀ ਯੂਨੀਅਨ ਨੇ ਅੱਜ ਜਿਹੜਾ ਸਮਰਥਨ ਦਿੱਤਾ ਹੈ?
ਉਹ ਪ੍ਰੈਸ ਕਾਨਫਰੰਸ ਵਿੱਚ ਉਹਦਾ ਰੱਖਾਂਗੇ।
ਅੱਛਾ, ਇੱਕ ਗੱਲ ਹੋਰ ਦੱਸਿਓ, ਮੌਸਮ ਅਗਲੇ ਦਿਨਾਂ ਵਿੱਚ ਹੋਰ ਖਰਾਬ ਹੋਣ ਦੀ ਸੰਭਾਵਨਾ ਹੈ ਤੇ ਸਮੁੱਚੇ ਪੰਜਾਬ ਦੇ ਵਿੱਚ ਅੱਜ ਵੀ ਬਰਸਾਤ ਹੋਈ ਹੈ। ਬਰਸਾਤ ਦੇ ਵਿੱਚ ਅੰਦੋਲਨਕਾਰੀ ਕਿਸਾਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹਨਾਂ ਦੇ ਟੈਂਟ ਪਾਟੇ ਨੇ। ਮੈਂ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਨਾਲ ਜਦੋਂ ਗੱਲ ਕਰ ਰਿਹਾ ਸੀ ਤਾਂ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਕਿਸਾਨਾਂ ਨੂੰ ਸਾਡੇ ਕੋਲ ਆਣ ਕੇ ਰਾਤ ਨੂੰ ਸ਼ਰਨ ਲੈਣੀ ਪਈ, ਕਿਉਂਕਿ ਉਹਨਾਂ ਦੇ ਟੈਂਟ ਜਿਹੜੇ ਸੀਗੇ ਉਹਨਾਂ ਤੋਂ ਪਾਣੀ ਅੰਦਰ ਜਾ ਰਿਹਾ ਸੀ। ਤਾਂ ਅਗਲੇ ਦਿਨਾਂ ਦੇ ਵਿੱਚ ਬਰਸਾਤ ਨੂੰ ਲੈ ਕੇ, ਸਰਦੀ ਦੇ ਮੌਸਮ ਨੂੰ ਲੈ ਕੇ ਕੀ ਪ੍ਰਬੰਧ ਰਹਿਣ ਵਾਲੇ?
ਦੇਖੋ, ਅੱਜ 315 ਦਿਨ ਹੋ ਗਏ ਆ ਮੋਰਚੇ ਚੱਲਦੇ ਨੂੰ। 13 ਫਰਵਰੀ ਤੋਂ ਸ਼ੰਭੂ, ਖਨੌਰੀ ਤੇ ਰਤਨਪੁਰਾ ਤਿੰਨ ਬਾਰਡਰਾਂ ਤੇ ਮੋਰਚਾ ਚੱਲ ਰਿਹਾ। ਸੁਭਾਵਿਕ ਗੱਲ ਹੈ ਵੀ ਪਹਿਲੋਂ ਇੱਕ ਅਸੀਂ ਸਰਦੀ 'ਚ 13 ਫਰਵਰੀ ਸਰਦੀ ਨੂੰ ਸ਼ੁਰੂ ਕੀਤਾ ਸੀ, ਸਰਦੀ ਦੀ ਇੱਕ ਰੁੱਤ ਹੰਢਾਲੀ, ਗਰਮੀ ਦੀ ਪੂਰੀ ਰੁੱਤ ਹੰਢਾਲੀ, ਸਰਦੀ ਫੇਰ ਆ ਗਈ, ਵੀ ਤੀਜੀ ਰੁੱਤ 'ਚ ਅਸੀਂ ਆਏ ਹੋਏ ਹਾਂ। ਅਤੇ ਜਦੋਂ ਇਹਨਾਂ ਦਿਨ ਹੋ ਜੇ, ਆਪਾਂ ਵੀ ਘਰੇ ਜਦੋਂ ਕੱਚੀਆਂ ਛੱਤਾਂ ਹੁੰਦੀਆਂ ਪਹਿਲਾਂ ਲੇ ਦਿੰਦੇ ਸੀ, ਹਰ 6 ਮਹੀਨਿਆਂ ਬਾਅਦ, ਛਮਾਹੀ ਬਾਅਦ, ਬਰਸਾਤਾਂ ਵਾਲੇ ਮੌਸਮ ਤੋਂ ਪਹਿਲਾਂ ਲੇ ਦੇ ਕੇ ਮਿੱਟੀ ਨਾਲ ਲਿਪਦੇ ਸੀ। ਅਤੇ ਅੱਜ ਸਾਡੀਆਂ ਇਹ ਸਮਝ ਲਓ ਕੱਚੀਆਂ ਛੱਤਾਂ ਵਰਗੀ ਗੱਲ ਹੈ, ਜਿਹੜੀਆਂ ਪੁਰਾਣੀਆਂ ਤਰਪਾਲਾਂ ਪਈਆਂ ਸਾਰੀਆਂ ਬਦਲਣ ਵਾਲੀਆਂ। ਅਤੇ ਹੁਣ ਇਹ ਹੈ ਵੀ ਸਹਿਯੋਗ ਵੀ ਬਹੁਤ ਆ, ਸੰਗਤ ਦਾ ਸਹਿਯੋਗ ਬਹੁਤ ਆ ਸਾਡੇ, ਚਾਹੇ ਲੰਗਰਾਂ ਦੀ ਸੇਵਾ ਹੈ, ਚਾਹੇ ਕੋਈ ਹੋਰ ਵੀ ਚੀਜ਼ ਦੀ ਹੈ। ਜਿਹੜੀ ਅਸੀਂ ਕਈ ਵਾਰ ਸੋਚਦੇ ਹਾਂ ਵੀ ਸਵੇਰੇ ਸਾਨੂੰ ਆਹ ਚੀਜ਼ ਚਾਹੀਦੀ ਹੈ, ਉਹ ਸੱਚੇ ਪਿਤਾ ਵਾਹਿਗੁਰੂ ਆਪ ਚਲਾ ਰਿਹਾ ਅੰਦੋਲਨ ਨੂੰ, ਸਵੇਰੇ ਉਹ ਆਈ ਹੁੰਦੀ ਹੈ। ਤਰਪਾਲਾਂ ਦੀ ਲੋੜ ਆ, ਪੋਲੀਥੀਨਾਂ ਦੀ ਲੋੜ ਆ, ਆਪੇ ਜਿਹੜੇ ਸਾਥੀ ਜਿਹੜੇ ਸਾਡੇ ਚਾਹੁਣ ਵਾਲੇ, ਜਿਹੜੇ ਕਿਸਾਨੀ ਪਰਿਵਾਰਾਂ ਚੋਂ ਜੇ ਕਿਸਾਨੀ ਮੰਗਾਂ ਨੂੰ ਹਮਾਇਤ ਕਰਨ ਵਾਲੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਸਿਰ ਦੀ ਕਦਰ ਕਰਨ ਵਾਲੇ, ਉਸ ਅੱਜ ਦੇ ਦਿਨ ਦੇ ਵਿੱਚ, ਅੱਜ ਜਿਵੇਂ 23 ਦਸੰਬਰ ਹੈ, ਮੈਂ ਉਹਦਾ ਜ਼ਿਕਰ ਕਰਨਾ ਚਾਹੂੰਗਾ। ਚੌਧਰੀ ਚਰਨ ਸਿੰਘ ਦਾ ਜਨਮ ਦਿਨ ਉਹਨੂੰ ਕਿਸਾਨ ਦਿਵਸ ਦੇ ਰੂਪ 'ਚ ਮਨਾਇਆ ਜਾਂਦਾ ਹੈ। ਅਤੇ ਅੱਜ ਕਿਸਾਨ ਦੀ ਹਾਲਾਤ ਦੇਖ ਲਓ ਵੀ ਸਾਡੀਆਂ ਮਾਤਾਵਾਂ ਭੈਣਾਂ ਨੂੰ ਘਰਾਂ ਨੂੰ ਛੱਡ ਕੇ ਬਰਸਾਤ ਦੇ ਵਿੱਚ ਇੱਥੇ ਆਈਆਂ ਹੋਈਆਂ, ਕਾਹਦੇ ਵਾਸਤੇ? ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ। ਲਿਖੇ ਹੋਏ ਵਾਅਦੇ ਕਰਕੇ ਜਿਹੜੀ ਸਰਕਾਰ ਨੇ ਕਿਹਾ ਸੀ ਲਿਖਤ ਵਿੱਚ ਦੇ ਦਿੱਤਾ 9 ਦਸੰਬਰ 2021 ਨੂੰ ਅਸੀਂ ਕਾਹਦੇ ਕਰਾਂਗੇ, ਅਤੇ ਅੱਜ ਉਹਨਾਂ ਮੰਗਾਂ ਨੂੰ ਲੈ ਕੇ ਸਾਡਾ ਜਰਨੈਲ ਬੈਠਾ ਹੋਇਆ ਭੁੱਖ ਹੜਤਾਲ 'ਤੇ, ਮਰਨ ਵਰਤ 'ਤੇ। ਅੱਜ ਸਵੇਰੇ ਜਦੋਂ ਗਏ, ਮੈਂ ਵੀ ਅੰਦਰ ਗਿਆ ਸੀ ਅਤੇ ਮਤਲਬ ਇੱਕ ਵਾਰੀ ਭਾਵੁਕ ਹੋ ਜਾਈਦਾ ਦੇਖ ਕੇ ਵੀ ਜਿਹੜਾ ਦਹਾੜ ਮਾਰਦਾ ਸੀ ਜਦੋਂ ਬੋਲਦੇ ਸੀ, ਅਤੇ ਕਿੱਡੇ ਲੰਬੀ ਇੱਕ ਇੱਕ ਘੰਟਾ, ਡੇਢ ਡੇਢ ਘੰਟਾ ਡੱਲੇਵਾਲ ਜੀ ਇੱਕ ਇੱਕ ਮੈਟਰ 'ਤੇ, ਜੇ ਗੈਟ 'ਤੇ ਬੋਲਣਾ ਜਾਂ WTA 'ਤੇ ਬੋਲਣਾ ਜਾਂ ਇੱਥੇ MSP 'ਤੇ ਬੋਲਣਾ, ਵੀ ਇੱਕ ਬੜੀ ਲੰਬੀ ਸੂਝ-ਬੂਝ ਵਾਲੇ ਨੇਤਾ ਜੀ ਤੇ ਅੱਜ ਪਏ ਹੋਏ ਨੇ, ਜਦੋਂ ਦੇਖੀਦਾ ਚਿਹਰਾ ਦੇਖੀਦਾ ਤੇ ਮਨ ਭਰਦਾ ਹੈ।
ਲਖਵਿੰਦਰ ਜੀ, ਅੰਦੋਲਨ ਪੀਕ ਤੇ ਹੈ, ਡੱਲੇਵਾਲ ਸਾਹਿਬ ਦਾ ਮਰਨ ਵਰਤ 27ਵੇਂ ਦਿਨ ਵਿੱਚ ਸ਼ਾਮਲ ਹੈ। ਕੀ ਕੇਂਦਰ ਸਰਕਾਰ ਵੱਲੋਂ ਕੋਈ ਵਫਦ, ਕੋਈ ਗੱਲਬਾਤ ਦਾ ਸੁਨੇਹਾ ਮਿਲਿਆ ਹੈ ਪੰਜਾਬ ਸਰਕਾਰ ਰਾਹੀਂ, ਹਰਿਆਣਾ ਸਰਕਾਰ ਰਾਹੀਂ ਜਾਂ ਕਿਸੇ ਹੋਰ ਤੁਹਾਡੇ ਜਿਹੜੇ ਸੋਰਸਸ ਨੇ ਉਹਨਾਂ ਰਾਹੀਂ ਕੋਈ ਸੱਦਾ ਪੱਤਰ ਦੀ ਸੰਭਾਵਨਾ ਹੈ ਜਾਂ ਕੋਈ ਗੱਲਬਾਤ ਅੱਗੇ ਵਧੀ ਹੈ?
ਦੇਖੋ, ਇਹ ਸਵਾਲ ਤੇ ਸਾਡੇ ਕੋਲ ਬਣਦਾ ਨਹੀਂ, ਇਹ ਸਵਾਲ ਤੇ ਜਿਹੜੇ ਹੁਕਮਰਾਨ ਹੈ ਉਹਨਾਂ ਤੋਂ ਬਣਦਾ ਤੁਹਾਡਾ, ਲੇਕਿਨ ਸਾਡੇ ਕੋਲ ਅਜੇ ਤੱਕ ਕੋਈ ਸੱਦਾ ਨਹੀਂ ਆਇਆ। ਸੱਦਾ ਆਉਂਦਾ ਤੇ ਤੁਸੀਂ ਚੌਥਾ ਸਤੰਭ ਹੋ, ਮੇਰਾ ਖਿਆਲ ਸਾਡੇ ਤੋਂ ਪਹਿਲਾਂ ਤੁਹਾਨੂੰ ਖਬਰ ਆ ਜਾਂਦੀ ਵੀ ਸੱਦਾ ਆ ਰਿਹਾ।
ਸੱਦਾ ਅਜੇ ਤੱਕ ਜਿਹੜੀ ਹੈਗੀ 18 ਤਰੀਕ ਤੋਂ ਅਫੀਸ਼ੀਅਲ ਗੱਲ ਤੋਂ ਬਾਅਦ ਨਹੀਂ ਹੋਈ। ਹਾਂ, ਜਦੋਂ ਦੇ ਡੱਲੇਵਾਲ ਜੀ ਅਮਰਨ ਅਨਸ਼ਨ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਉਦੋਂ ਬਾਅਦ ਮਯੰਕ ਮਿਸ਼ਰਾ ਡਾਇਰੈਕਟਰ ਹੋਮ ਡਿਪਾਰਟਮੈਂਟ ਤੋਂ ਆਇਆ ਸੀ ਸੈਂਟਰ ਤੋਂ, ਉਹਦੇ ਨਾਲ ਡੀਜੀਪੀ ਪੰਜਾਬ ਉਹ ਆਏ ਨੇ, ਉਹ ਵੀ ਜਿਹੜੀ ਹੈ ਸਿਹਤ ਦੇ ਪੱਖੀ ਤੇ ਦੂਜੀਆਂ ਗੱਲਾਂ ਨੂੰ ਲੈ ਕੇ ਆਏ ਨੇ, ਲੇਕਿਨ ਅਜੇ ਤੱਕ ਮੰਗਾਂ ਨੂੰ ਲੈ ਕੇ ਅਜੇ ਤੱਕ ਕੋਈ ਸੱਦਾ ਪੱਤਰ ਨਹੀਂ ਆਇਆ।
ਤਾਂ ਕਿਸਾਨ ਬੀਬੀਆਂ ਦੇ ਨਾਲ ਅੰਦੋਲਨਕਾਰੀ ਕਿਸਾਨ ਨੇ ਲਗਾਤਾਰ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਨੇ। ਤੁਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਦੀ ਪਲ ਪਲ ਦੀ ਅਪਡੇਟ ਜਾਣਨ ਲਈ the unmute ਦੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।